ਪੰਜਾਬ ਸਰਕਾਰ ਵੱਲੋਂ ਸੂਬੇ ਦੇ ਵਿੱਚ ਬੱਚਿਆਂ ਨੂੰ ਖੇਡਾਂ ਦੇ ਖੇਤਰ ਦੇ ਵਿੱਚ ਅਗਾਂਹ ਵਧਾਉਣ ਦੇ ਲਈ ਖੇਡਾਂ ਵਤਨ ਪੰਜਾਬ ਦੀਆਂ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ ਤੇ ਇਸ ਦੇ ਵਿੱਚ ਬੱਚਿਆਂ ਦੀ ਸ਼ਮੂਲੀਅਤ ਨੂੰ ਵੇਖਦੇ ਹੋਏ ਤੇ ਬੱਚਿਆਂ ਦੇ ਸ਼ਾਨਦਾਰ ਖੇਡ ਪ੍ਰਦਰਸ਼ਨ ਨੂੰ ਵੇਖਦੇ ਹੋਏ ਸੂਬਾ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਸਟੇਡੀਅਮ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਇਸੇ ਦੇ ਚਲਦੇ ਜ਼ਿਲ੍ਹਾ ਪਠਾਨਕੋਟ ਦੇ ਵਿਧਾਨ ਸਭਾ ਹਲਕਾ ਭੋਆ ਦੇ ਵਿੱਚ ਸੂਬਾ ਸਰਕਾਰ ਵੱਲੋਂ ਤੀਹ ਸਟੇਡੀਅਮ ਬਣਾਏ ਜਾਣਗੇ, ਜਿਨ੍ਹਾਂ ਨੂੰ ਕਲਸਟਰ ਦਾ ਰੂਪ ਦਿੱਤਾ ਜਾਏਗਾ ਤੇ ਪੂਰੇ ਹਲਕੇ ਨੂੰ ਇਹਨਾਂ ਤੀਹ ਸਟੇਡੀਅਮਾਂ ਦੇ ਰਾਹੀਂ ਕਵਰ ਕੀਤਾ ਜਾਏਗਾ। ਇਸ ਦੀ ਜਾਣਕਾਰੀ ਦਿੰਦੇ ਹੋਏ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕਿਹਾ ਹੈ ਕਿ ਨੌਜਵਾਨਾਂ ਨੂੰ ਖੇਡਾਂ ਦੇ ਵੱਲ ਉਤਸ਼ਾਹਤ ਕਰਨ ਦੇ ਲਈ ਸਰਕਾਰ ਵੱਡੇ ਉਪਰਾਲੇ ਕਰ ਰਹੀ ਹੈ, ਜਿਸ ਦੇ ਚਲਦੇ ਸੂਬੇ ਭਰ ਦੇ ਵਿੱਚ ਖੇਡ ਸਟੇਡੀਅਮਾਂ ਦੀ ਪੰਜਾਬ ਦੇ ਖਿਡਾਰੀਆਂ ਨੂੰ ਸੌਗਾਤ ਦਿੱਤੀ ਜਾ ਰਹੀ ਹੈ ਤੇ ਇਸ ਰਾਹੀਂ ਖਿਡਾਰੀਆਂ ਦੀ ਖੇਡ ਨੂੰ ਹੋਰ ਵੀ ਪ੍ਰਫੁੱਲਤ ਕੀਤਾ ਜਾਏਗਾ ਤੇ ਵਿਕਸਿਤ ਕੀਤਾ ਜਾਏਗਾ।
ਦਿੱਤਾ। ਸੋ ਪੰਜਾਬ ਦੇ ਵਿੱਚ ਤਿੰਨ ਹਜ਼ਾਰ ਖੇਡ ਸਟੇਡੀਅਮ ਬਣਾਉਣ ਦਾ ਸਰਕਾਰ ਨੇ ਜਿਹੜਾ ਉਹ ਫੈਸਲਾ ਪੰਜਾਬ 'ਚ ਕੀਤਾ ਔਰ ਉਸ ਤਿੰਨ ਹਜ਼ਾਰ ਸਟੇਡੀਅਮ ਦੇ ਵਿੱਚੋਂ ਅ, ਅਠਾਈ ਸਟੇਡੀਅਮ ਅ, ਮੇਰੇ ਹਲਕਾ ਭੋਆ ਨੂੰ ਮਿਲੇ ਆ। ਵੱਖ-ਵੱਖ ਪਿੰਡਾਂ ਦੇ ਅੰਦਰ ਇਹ ਅਠਾਈ ਸਟੇਡੀਅਮ ਅ, ਜਿਹੜੇ ਬਣਾਏ ਜਾਣੇ ਇਹਨਾਂ ਦਿਨਾਂ ਦੇ ਦੌਰਾਨ। ਸੋ ਇਹ ਜਿਹੜਾ ਸਟੇਡੀਅਮ ਹੈ, ਮੁੱਖ ਤੌਰ ਤੇ ਅਸੀਂ ਚਯਨ ਕੀਤਾ, ਉਹਨਾਂ ਦਾ ਚੋਣ ਕੀਤੀ ਆ ਕਿ ਪਿਛਲੇ ਸਮੇਂ ਦੇ ਦੌਰਾਨ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ, ਉਹਨਾਂ ਖੇਡਾਂ ਵਤਨ ਪੰਜਾਬ ਦੀਆਂ ਚੋਂ ਜਿਸ ਜਿਸ ਖਿੱਤੇ ਤੋਂ ਜਿਸ ਜਿਸ ਕਿਸਮ ਦੀਆਂ ਖੇਡਾਂ ਅਹ, ਖੇਡਦੇ ਆ ਬੱਚੇ, ਉਹ ਸਾਹਮਣੇ ਉੱਭਰ ਕੇ ਆਇਆ। ਸੋ ਅਹ, ਉਸ ਆਧਾਰ ਤੇ ਉਹਨਾਂ ਪਿੰਡਾਂ ਦੇ ਅੰਦਰ ਇਹ ਖੇਡ ਸਟੇਡੀਅਮ ਜਿਹੜੇ ਆ ਉਹ ਅਹ, ਬਣਾਏ ਜਾਣੇ ਆ। ਸੋ ਇਸ ਖੇਡ ਸਟੇਡੀਅਮ ਦੇ ਅੰਦਰ ਅਹ, ਇੱਕ ਚਾਰ ਸੌ ਮੀਟਰ ਦਾ ਟਰੈਕ ਹੋਏਗਾ। ਜਿਸ ਤਰ੍ਹਾਂ ਸਾਡੇ ਬੱਚੇ ਆਰਮੀ 'ਚ ਜਾਂਦੇ ਆ, ਅ, ਰੋਡ ਤੇ ਦੌੜ ਲਾਉਂਦੇ ਆ, ਕਈ ਵਾਰ ਇਨਸੀਡੈਂਟ ਹੁੰਦੇ ਆ, ਕਈ ਵਾਰ ਘਟਨਾਵਾਂ ਵਾਪਰਦੀਆਂ। ਸੋ ਇਹ ਚਾਰ ਸੌ ਮੀਟਰ ਦਾ ਟਰੈਕ ਵੀ ਅ, ਨੌਜਵਾਨਾਂ ਨੂੰ ਮਿਲੇਗਾ। ਇਹਦੇ ਨਾਲ ਖੇਡ ਸਟੇਡੀਅਮ ਦੇ ਅੰਦਰ ਅ, ਪੂਰੀ ਉਹਦੀ ਬਾਉਂਡਰੀ ਹੋਏਗੀ, ਚਾਰ ਦੀਵਾਰੀ ਹੋਏਗੀ, ਇੱਕ ਬੋਰ ਜਿਹੜਾ ਆ ਉਹ ਕੀਤਾ ਜਾਊਗਾ ਤੇ ਪਾਣੀ ਦੇ ਲਈ, ਤੇ ਨਾਲ ਦੀ ਨਾਲ ਅ, ਲੜਕੀਆਂ ਲਈ ਵੱਖਰਾ ਬਾਥਰੂਮ ਹੋਏਗਾ, ਲੜਕਿਆਂ ਲਈ ਵੱਖਰਾ ਬਾਥਰੂਮ ਹੋਏਗਾ ਤੇ ਜਿਸ ਕਿਸਮ ਦੀ ਉਹ ਖੇਡ ਹੈ ਉਸ ਕਿਸਮ ਦਾ ਉਹ ਖੇਡ ਸਟੇਡੀਅਮ ਜਿਹੜਾ ਤਿਆਰ ਕੀਤਾ ਜਾਵੇਗਾ। ਬਕਾਇਦਾ ਲਾਈਟਾਂ ਲੱਗਣਗੀਆਂ ਸ਼ਾਨਦਾਰ ਉਸ ਅ, ਖੇਡ ਸਟੇਡੀਅਮ ਦੇ ਅੰਦਰ। ਸੋ ਅ, ਜਿੱਥੇ ਕ੍ਰਿਕਟ ਦੇ ਖੇਡ ਸਟੇਡੀਅਮ ਬਣਨੇ ਇਹਨਾਂ ਵਿੱਚੋਂ, ਉੱਥੇ ਅਮਰੀਕਨ ਘਾਹ ਜਿਹੜਾ ਆ ਉਹ ਵੀ ਲੱਗੂਗਾ ਇਹਨਾਂ ਖੇਡ ਸਟੇਡੀਅਮ ਦੇ ਅੰਦਰ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਇਹ ਤੀਹ ਲੱਖ ਰੁਪਏ ਦੀ ਲਾਗਤ ਦੇ ਨਾਲ ਇੱਕ ਸਟੇਡੀਅਮ ਬਣਨਾ ਔਰ ਇਹ ਸਟੇਡੀਅਮ ਸੱਤ ਅੱਠ ਪਿੰਡਾਂ ਨੂੰ ਕਵਰ ਕਰੇਗਾ, ਯਾਨੀ ਕਿ ਇੱਕ ਕਲਸਟਰ ਦੇ ਰੂਪ ਚ ਇਹ ਕੰਮ ਕਰੇਗਾ। ਔਰ ਜਿਹੜੀ ਖੇਡ ਦਾ ਸਟੇਡੀਅਮ ਹੋਏਗਾ, ਉਸੇ ਖੇਡ ਦਾ ਕੋਚ ਵੀ ਨਾਲ ਜਿਹੜਾ ਪੰਜਾਬ ਸਰਕਾਰ ਪ੍ਰੋਵਾਈਡ ਕਰਾਏਗੀ ਨੌਜਵਾਨਾਂ ਨੂੰ, ਤਾਂ ਜੋ ਅਸੀਂ ਸਿਖਰਲੀਆਂ ਮੰਜ਼ਲਾਂ ਤੱਕ ਆਪਣੇ ਬੱਚਿਆਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਭੇਜਣਾ ਕਿ ਉਹ ਇੰਟਰਨੈਸ਼ਨਲ ਗੇਮਾਂ ਲਈ ਆਪਣੇ ਆਪ ਦੀ ਅਹ, ਜਿਹੜੀ ਤਿਆਰੀ ਹੁੰਦੀ ਆ, ਜਿਸ ਕਿਸਮ ਦੇ ਉਹਨਾਂ ਨੂੰ ਅਹ, ਖੇਡ ਸਟੇਡੀਅਮ ਚਾਹੀਦੇ ਹੁੰਦੇ ਆ, ਉਹ ਮਿਲਣ।
ਕੈਬਨਿਟ ਮੰਤਰੀ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਨੌਜਵਾਨਾਂ ਨੂੰ ਖੇਡਾਂ ਦੀ ਕੋਚਿੰਗ ਦੇ ਲਈ ਕੋਚ ਵੀ ਰੱਖੇ ਜਾਣਗੇ। ਉਹਨਾਂ ਦੱਸਿਆ ਕਿ ਖੇਡ ਸਟੇਡੀਅਮ ਨੂੰ ਬਣਾਉਣ ਦੀ ਪ੍ਰਕਿਰਿਆ ਦੋ ਸਤੰਬਰ ਤੋਂ ਸ਼ੁਰੂ ਹੋਏਗੀ ਤੇ ਜਨਵਰੀ ਤੱਕ ਇਹ ਖੇਡ ਸਟੇਡੀਅਮ ਬਣਾ ਕੇ ਚਲਾ ਦਿੱਤੇ ਜਾਣਗੇ। jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।